ਕਈ ਲੋਕੀ ਕਹਿੰਦੇ ਹੁਣ ਕਿ ਦਿਲਜੀਤ ਆਊਟ ਆਫ ਸਡਨ ਬਹੁਤ ਹਿੱਟ ਹੋ ਗਿਆ। ਤੇ ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਜਾਂ ਤਾਂ ਮੈਂ ਕੱਲ੍ਹ ਆਇਆ ਹੋਵਾਂ ਇੰਡਸਟਰੀ 'ਚ ਜਾਂ ਮੈਂ 2 ਸਾਲ ਪਹਿਲਾਂ ਆਇਆ ਹੋਵਾਂ ਤਾਂ ਹਿੱਟ ਹੋ ਗਿਆ। ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਕਿੱਥੋਂ ਹਿੱਟ ਹੋ ਗਿਆ? ਮੇਰਾ ਜ਼ੋਰ ਲੱਗ ਗਿਆ। ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ। ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਔਰ ਪੰਜਾਬ ਮੇਰੇ ਲਈ ਮੇਰੀਆਂ ਜੜ੍ਹਾਂ, ਜਿੱਦਾਂ ਬੀਐਨ ਸਰ ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ।
ਕਿੱਥੋਂ ਆਮਦ ਹੋਈ?
ਮੈਨੂੰ ਲੱਗਦਾ ਟਾਈਮ ਦੇ ਨਾਲ ਹੀ ਆਉਂਦਾ ਹੈ, ਜਦੋਂ ਤੁਸੀਂ ਕੰਮ ਕਰਦੇ ਰਹਿੰਦੇ, ਕਰਦੇ ਰਹਿੰਦੇ ਕੰਮ। ਫਿਰ ਕਈ ਲੋਕੀ ਕਹਿੰਦੇ ਹੁਣ ਕਿ ਦਿਲਜੀਤ ਆਊਟ ਆਫ ਸਡਨ ਬਹੁਤ ਹਿੱਟ ਹੋ ਗਿਆ। ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਜਾਂ ਤਾਂ ਮੈਂ ਕੱਲ੍ਹ ਆਇਆ ਹੋਵਾਂ ਇੰਡਸਟਰੀ 'ਚ ਜਾਂ ਮੈਂ 2 ਸਾਲ ਪਹਿਲਾਂ ਆਇਆ ਹੋਵਾਂ ਤਾਂ ਹਿੱਟ ਹੋ ਗਿਆ। ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਕਿੱਥੋਂ ਹਿੱਟ ਹੋ ਗਿਆ? ਮੇਰਾ ਜ਼ੋਰ ਲੱਗ ਗਿਆ ਤੇ ਆਊਟ ਆਫ ਸਡਨ ਕਿਵੇਂ ਹਿੱਟ ਹੋ ਜਾਊਗਾ ਮੈਂ, ਰਾਈਟ? ਔਰ ਮੈਂ ਦਿਨ ਰਾਤ ਕੰਮ ਕੀਤਾ, ਮੈਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇ ਸਕਿਆ। ਮੈਂ ਕੋਈ ਫਿਲਮ ਚੱਲੀ, ਕੋਈ ਨਹੀਂ ਚੱਲੀ, ਕੋਈ ਗਾਣਾ ਚੱਲਿਆ, ਕੋਈ ਨਹੀਂ ਚੱਲਿਆ, ਕੋਈ ਟੀਵੀ ਹੋਇਆ, ਮੈਂ ਛੱਡਿਆ ਹੀ ਕੁਛ ਨਹੀਂ। ਐਵਰੀ ਡੇ ਕੰਮ ਕੀਤਾ ਔਰ ਮੈਂ ਕਿਸੇ ਲਈ ਨਹੀਂ ਕੀਤਾ, ਆਪਣੇ ਲਈ ਕੀਤਾ। ਤੇ
ਨਹੀਂ, ਮੈਂ ਹੁਣ ਕਹੂੰਗਾ ਸਾਡੇ ਲਈ ਵੀ ਕੀਤਾ ਹੈ।
ਹੁਣ ਚਲੋ ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਆ, ਤੇ ਮੇਰੇ ਮੰਮੀ ਗੱਲ ਕਹਿੰਦੇ ਹੁੰਦੇ ਸੀ ਵੀ ਕੰਮ ਆਪਣਾ ਤੇ ਸੋਭਾ ਜੱਗ ਦੀ। ਸੋ ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਕੰਟੀਨਿਊਸਲੀ ਤਾਂ ਫਿਰ ਉਹ ਮਹਾਰਾਜ ਕਦੇ ਨਾ ਕਦੇ ਕਿਰਪਾ ਤਾਂ ਕਰਦੇ ਨੇ। ਸੋ ਉਹ ਆਪ ਹੀ ਹੋ ਰਿਹਾ, ਮੈਨੂੰ ਕੁਛ ਨਹੀਂ ਪਤਾ ਕੀ ਹੋ ਰਿਹਾ।
ਬਿਲਕੁਲ ਬਿਲਕੁਲ।
ਪੰਜਾਬ ਤੋਂ ਮੈਂ ਐਨਰਜੀ ਲੈ ਕੇ ਜਾਂਦਾ, ਜਦੋਂ ਵੀ ਮੈਂ ਆਉਣਾ ਪੰਜਾਬ ਤੋਂ ਐਨਰਜੀ ਲੈ ਕੇ ਜਾਂਦਾ, ਤੇ ਫਿਰ ਉਹ ਮੈਂ ਜਿੱਥੇ ਵੀ ਜਾਵਾਂ ਦੁਨੀਆ ਦੇ ਪੂਰੇ ਵਰਲਡ 'ਚ, ਤੇ ਉਹ ਪੰਜਾਬ ਮੇਰੇ ਨਾਲ ਹੀ ਹੁੰਦਾ।
ਵਾਹ
ਇਹ ਪੰਜਾਬ ਦੀ ਮਿੱਟੀ ਹੈ, ਇਹ ਜਿਹੜੀ ਮੇਰੀ ਮਿੱਟੀ ਹੈ ਇਹ ਪੰਜਾਬ ਦੀ ਹੈ ਤੇ ਇਹਨੇ ਪੰਜਾਬ 'ਚ ਹੀ ਰਲਣਾ ਆਖਰ ਨੂੰ ਆ ਕੇ। ਸੋ ਪੰਜਾਬ ਮੇਰੇ ਨਾਲ ਹੀ ਹੈ, ਪੰਜਾਬ ਮੇਰੇ ਬਲੱਡ 'ਚ ਹੈ, ਪੰਜਾਬ ਦੀ ਮਿੱਟੀ ਹੈ, ਜਿੱਥੇ ਜਾਊਂਗਾ ਪੰਜਾਬ ਮੇਰੇ ਨਾਲ ਹੈ। ਪੰਜਾਬੀ ਭਾਸ਼ਾ ਕਰਕੇ ਅਸੀਂ ਉੱਥੇ ਪਹੁੰਚੇ ਹਾਂ।
ਕਿਆ
ਪੰਜਾਬੀ ਦੁਨੀਆ ਦੇ ਹਰ ਕੋਨੇ 'ਚ ਹੈ, ਚਾਹੇ ਕੋਈ 100 ਬੰਦਾ ਕਿਤੇ, ਚਾਹੇ 150 ਬੰਦਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੋਈ ਸਾਡਾ ਬੰਦਾ ਆ ਗਿਆ ਤਾਂ ਉਹ ਤੁਹਾਨੂੰ ਸਪੋਰਟ ਕਰਨ ਲਈ ਪਹੁੰਚਦੇ ਨੇ ਉੱਥੇ। ਔਰ ਜਿੰਮੀ ਫੈਲਨ ਦੇ ਸ਼ੋਅ 'ਤੇ ਲੋਕੀ 3 ਵਜੇ ਖੜ੍ਹੇ ਸੀ ਪੰਜਾਬੀ, ਉਹ ਕਹਿੰਦੇ ਪਹਿਲਾਂ ਇੱਦਾਂ ਕਦੇ ਨਹੀਂ ਹੁੰਦਾ। ਤੇ ਐਂਟਰੀ ਸਿਰਫ 7-8 ਜਣਿਆਂ ਨੂੰ ਮਿਲੀ, 100 ਤੋਂ ਉੱਪਰ ਬੰਦਾ ਆਇਆ ਹੋਇਆ ਸੀ ਐਂਟਰੀ ਲਈ। ਉਹ ਹੈਰਾਨ ਸੀ ਵੀ ਇਹ ਕਿਉਂ ਇੱਦਾਂ ਹੋ ਰਿਹਾ ਇੰਨੀ ਦੇਰ ਬਾਅਦ। ਉਹਨਾਂ ਦੇ ਲਈ ਵੀ ਇਹ ਹੈਰਾਨੀ ਸੀ ਕਿ ਬੰਦੇ ਇੰਨੀ ਸਵੇਰੇ ਕਿਉਂ ਖੜ੍ਹੇ ਆ। ਉਹ ਮੇਰੇ ਲਈ ਨਹੀਂ ਖੜ੍ਹੇ, ਉਹ ਪੰਜਾਬ ਤੇ ਪੰਜਾਬੀਅਤ ਲਈ ਖੜ੍ਹੇ ਉੱਥੇ। ਉਹ ਕੋਈ ਵੀ ਬੰਦਾ ਉੱਥੇ ਜਾਂਦਾ ਪੰਜਾਬੀ ਉਹਨੂੰ ਸਪੋਰਟ ਹੀ ਕਰਦੇ। ਸੋ ਚਾਹੇ ਕਿਤੇ 100 ਬੰਦਾ ਚਾਹੇ 150 ਬੰਦਾ ਕਿਸੇ ਸਿਟੀ ਦੇ ਵਿੱਚ, ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਆਇਆ, ਉਹ ਸਪੋਰਟ ਕਰਦੇ ਆ।
ਤੇ ਹੁਣ ਤਾਂ ਚਲੋ ਸ਼ੁਕਰ ਹੈ ਮਹਾਰਾਜ ਦਾ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਉਹ ਆ ਕੇ ਫੀਲ ਕਰਦੀਆਂ ਪੰਜਾਬ ਨੂੰ ਤੇ ਸਾਰਿਆਂ ਨੂੰ ਚੰਗਾ ਲੱਗਦਾ, ਚਾਹੇ ਕੋਈ ਸਾਊਥ ਤੋਂ ਆਇਆ ਹੁੰਦਾ, ਕੋਈ ਬੰਗਲਾਦੇਸ਼ ਚੋਂ, ਚਾਹੇ ਕੋਈ ਪਾਕਿਸਤਾਨ ਤੋਂ, ਜਿਹੜੇ ਬਾਹਰ ਰਹਿੰਦੇ ਆ, ਉਹ ਸਾਰੇ ਫੀਲ ਕਰਦੇ ਆ ਔਰ ਪਿਆਰ ਕਰਦੇ ਆ। ਇਹ ਜਿਹੜੀਆਂ ਵੰਡੀਆਂ ਪਾਈਆਂ ਜਿਹੜਾ ਇਹ ਤਾਂ ਪੋਲਿਟਿਕਸ ਦੀ ਗੱਲ ਹੈ, ਜਿਹੜੇ ਬਾਕੀ ਲੋਕਾਂ ਦੇ ਮਨਾਂ 'ਚ ਤਾਂ ਪਿਆਰ ਹੀ ਹੈ। ਮੈਨੂੰ ਲੱਗਦਾ ਸਾਰਾ ਸੁਪਨਾ ਹੀ ਹੈ, ਅੱਜ ਵੀ ਜੋ ਚੱਲ ਰਿਹਾ ਸੁਪਨਾ ਹੀ ਹੈ, ਸੁਪਨੇ ਤੋਂ ਬਾਹਰ ਤਾਂ ਕੁਝ ਹੈ ਨਹੀਂ।
ਇਹ ਪ੍ਰੈਕਟੀਕਲੀ ਦੇਖਣੇ ਚਾਹੀਦੇ ਨੇ ਜਾਂ ਵੱਡੇ ਦੇਖਣੇ ਚਾਹੀਦੇ ਨੇ?
ਇਹ ਦੁਨੀਆ ਸੁਪਨਾ ਹੀ ਹੈ, ਜਿੱਡਾ ਵੱਡਾ ਮਰਜ਼ੀ ਸੁਪਨਾ ਦੇਖ ਲਓ। ਇਹ ਜ਼ਿੰਦਗੀ ਜੋ ਚੱਲ ਰਹੀ ਹੈ ਸੁਪਨਾ ਹੀ ਚੱਲ ਰਿਹਾ ਹੈ। ਸੋ ਸੁਪਨੇ 'ਚ ਜਿੱਡੇ ਮਰਜ਼ੀ ਸੁਪਨੇ ਦੇਖੀ ਜਾਓ, ਤੁਹਾਡੀ ਮਰਜ਼ੀ। ਔਰ ਪੰਜਾਬ ਮੇਰੇ ਲਈ ਮੇਰੀਆਂ ਜੜ੍ਹਾਂ, ਜਿੱਦਾਂ BN sir ਨੇ ਕਿਹਾ ਕਿ ਪੰਜਾਬੀ ਫਿਲਮ ਜ਼ਰੂਰ ਕਰੋ, ਮੈਂ ਸੋਚਿਆ ਹੋਇਆ ਪੰਜਾਬੀ ਫਿਲਮ, ਇੱਕ ਪੰਜਾਬੀ ਐਲਬਮ ਹਰ ਸਾਲ ਮੈਂ ਟਰਾਈ ਕਰਦਾ ਕਿ ਮੈਂ ਕਰਾਂ, ਤੇ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ। ਮੈਂ ਜ਼ਰੂਰ ਹਰ ਵਾਰੀ ਟਰਾਈ ਕਰਦਾ ਕਿ ਮੈਂ ਪੰਜਾਬੀ ਫਿਲਮ ਇੱਕ ਜ਼ਰੂਰ ਕਰਾਂ, ਪੰਜਾਬੀ ਗਾਣੇ ਆਉਂਦੇ ਰਹਿਣ, ਬਾਕੀ ਜੋ ਮੈਂ ਜਿੱਥੇ ਕੰਮ ਕਰਦਾ ਕਰਦਾ ਰਵਾਂ, ਪਰ ਇਹ ਕਦੇ ਨਹੀਂ ਛੱਡੂੰਗਾ। ਜਦ ਤੱਕ ਮਹਾਰਾਜ ਦੀ ਮਰਜ਼ੀ ਹੈ, ਮੈਂ ਤਾਂ ਕੌਣ ਕਰ।